ਅੱਜ ਸਾਡੇ ਕੋਲ ਅਹ, ਪਿੰਡ ਲਲਤੋਂ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਭਾਜੀ ਨੇ, ਭਾਜੀ ਕਮਲਜੀਤ ਸਿੰਘ, ਨਵਦੀਪ ਸਿੰਘ ਜੀ, ਪ੍ਰਿਤਪਾਲ ਜੀ, ਗੁਰਪ੍ਰੀਤ ਜੀ, ਯਾਨੀ ਕਿ ਅੱਠ ਦਸ ਜਣੇ ਜਿਹੜੇ ਆ ਉੱਥੋਂ ਅਹ, ਆਏ ਨੇ ਸਾਡੇ ਕੋਲ, ਪਿੰਡ ਨਵੀਂ ਨਗਰ ਪਹੁੰਚੇ ਆ ਜੀ। ਇਹ ਪਹਿਲੋਂ ਵੀ ਵੀਰ ਹੁਣੀ, ਭਾਜੀ ਹੁਣੀ ਆ ਸਾਡੇ ਕੋਲ ਆਏ ਸੀ, ਜੋ ਇਹਨਾਂ ਪਿੰਡਾਂ ਦੇ ਹਾਲਾਤ ਸੀ ਉਹ ਇੱਥੋਂ ਦੇਖ ਕੇ ਗਏ ਆ। ਹਾਲਾਤ ਬਹੁਤ ਨਾਜ਼ੁਕ ਸੀ। ਅੱਜ ਵੀ ਇਹਨਾਂ ਕਮੇਟੀ ਨੇ ਦੇਖਿਆ ਵਾ ਵੀ ਜਿਹੜੇ ਜਿਹੜੇ ਇਹਨਾਂ ਦੇ ਹੈਗੇ ਨੇ ਫਸਲ ਆ, ਸੌ ਪਰਸੈਂਟ ਜਿਹੜੀ ਆ ਬਰਬਾਦ ਹੋ ਚੁੱਕੀ ਆ। ਤੋ ਇਹਨਾਂ ਦਾ ਦਰਦ ਸਮਝਦੇ ਹੋਏ, ਇਹਨਾਂ ਦਾ ਦੁੱਖ ਸਮਝਦੇ ਹੋਏ ਕਿਸਾਨਾਂ ਦਾ, ਇਹ ਪੰਜਾਂ ਪਿੰਡਾਂ ਦਾ, ਦਬੁਰਜੀ, ਨਵੀਂ ਨਗਰ, ਰਾਮਪੁਰ, ਬਰਿਆਰ ਤੇ ਰੜਸੀਕਾ ਤੱਲਾ, ਇਹਨਾਂ ਵਿੱਚ ਜਿਹੜੀ ਅਸੀਂ ਚੌਦਾਂ ਸੌ ਏਕੜ ਦੀ ਜਿਹੜੀ ਅਸੀਂ ਬਿਜਾਈ ਦਾ ਕੰਮ ਆਰੰਭਿਆ ਵਾ, ਉਹਦੇ ਵਿੱਚ ਆਣ ਕੇ ਤੇ ਸਾਡੀ ਇਹ ਕਮੇਟੀ ਵੱਲੋਂ ਸਾਡੇ ਜਿਹੜੀ ਯੰਗ ਇਨੋਵੇਟਿਵ ਫਾਰਮ ਗਰੁੱਪ ਨੂੰ ਦੋ ਲੱਖ ਰੁਪਈਏ ਦਾ ਜਿਹੜਾ ਚੈੱਕ ਭੇਟ ਕਰਕੇ ਗਏ ਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜਾ ਇਹਨਾਂ ਦਾ ਦੋ ਲੱਖ ਰੁਪਈਆ ਵਾ, ਉਹ ਦੋ ਦੇ ਥਾਂ ਚਾਰ ਕਰਕੇ ਤੇ ਵਿੱਚ ਇਹਨਾਂ ਕਿਸਾਨਾਂ ਦੇ ਕੋਲ ਲੱਗੇਗਾ। ਤੇ ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਕੋਲ ਇੱਥੇ ਆਣ ਕੇ ਤੇ ਇਹ ਸਾਡੇ ਨਾਲ ਖੜੇ ਨੇ, ਸਾਡੇ ਇਹਨਾਂ ਕਿਸਾਨਾਂ ਦੇ ਨਾਲ ਖੜੇ ਨੇ ਮੋਢੇ ਨਾਲ ਮੋਢਾ ਜੋੜ ਕੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਂ, ਠੀਕ ਹੈ। ਆਹ ਇੱਕ ਫੋਟੋ ਲਿਓ, ਹੁਣ ਫੋਟੋ ਤੇ ਕਰਿਓ ਫਿਰ ਇਹਨੂੰ ਜੀ।
ਅੱਜ ਪਿੰਡ ਬਰਿਆਰ ਦੇ ਗੁਰਦੁਆਰਾ ਸਾਹਿਬ ਵਿੱਚ ਇੱਥੇ ਡਾਕਟਰ ਅਮਰੀਕ ਸਿੰਘ ਜੀ, ਜੁਆਇੰਟ ਐਗਰੀਕਲਚਰ ਅਫਸਰ, ਪੰਜਾਬ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਉਹਨਾਂ ਦੇ ਨਾਲ ਯੰਗ ਇਨੋਵੇਟਿਵ ਫਾਰਮਰ ਗਰੁੱਪ ਤੇ ਰਾਉਂਡ ਗਲਾਸ ਫਾਊਂਡੇਸ਼ਨ ਇਹ ਸਾਂਝੇ ਤੌਰ ਤੇ ਇੱਕ ਉੱਦਮ ਲੈ ਕੇ ਇਹ ਪੰਜ ਪਿੰਡ, ਪਿੰਡ ਬਰਿਆੜ, ਨਬੀਪੁਰ, ਦਬੁਰਜੀ, ਰਸੀਕੇ ਤੱਲਾ ਤੇ ਰਾਮਪੁਰਾ, ਇਹ ਪੰਜਾਂ ਪਿੰਡਾਂ ਦੇ ਵਿੱਚ ਤਕਰੀਬਨ ਤੇਰਾਂ ਸੌ ਏਕੜ ਜਿਹੜੀ ਜ਼ਮੀਨ ਆ ਉਹਨੂੰ ਅਗਲੀ ਫਸਲ ਦੇ ਲਈ ਤਿਆਰ ਕਰਕੇ ਉਹਦੀ ਬਿਜਾਈ ਲਈ, ਉਹਦੇ ਖਾਦ ਪਾਣੀ ਦੇ ਪ੍ਰਬੰਧ ਲਈ ਇਹ ਇੱਕ ਸਾਂਝਾ ਉੱਦਮ ਕਰ ਰਹੇ ਆ। ਇਹ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਆ ਕਿ ਕਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਜਿਹੜਾ ਸਾਂਝੀਵਾਲਤਾ ਦਾ ਸੀਗਾ, ਉਹ ਸੰਦੇਸ਼ ਨੂੰ ਘਰ ਘਰ ਪਹੁੰਚਾਉਣ ਲਈ ਬਿਨਾਂ ਕਿਸੇ ਰੰਗ ਭੇਦ ਦੇ, ਬਿਨਾਂ ਕਿਸੇ ਜਾਤ ਧਰਮ ਦੇ ਜਾਂ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਦੀ ਦੇ ਨਾਲ ਸੰਬੰਧਿਤ ਕੇ ਇੱਕ ਸੋਚ ਲੈ ਕੇ ਇਹ ਪੰਜ ਪਿੰਡ ਜਿਹੜੇ ਆ ਉਹਨਾਂ ਦੇ ਵਿੱਚ ਇਹ ਕਾਰਜ ਚੱਲ ਰਹੇ ਆ, ਜਿਹਦੇ 'ਚ ਅੱਜ ਇੱਥੇ ਅਸੀਂ ਜੋ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਫ੍ਰੀ ਬੀਜ ਦੇਣਾ, ਉਸ ਬੀਜ ਦੀ ਰਜਿਸਟ੍ਰੇਸ਼ਨ ਵਾਸਤੇ ਅੱਜ ਇੱਥੇ ਮੇਰੇ ਨਾਲ ਡਾਕਟਰ ਗਗਨਦੀਪ ਆਏ ਨੇ, ਡਾਕਟਰ ਆਜ਼ਾਦਵਿੰਦਰ ਆਏ ਨੇ। ਇਹਨਾਂ ਨੇ ਅੱਜ ਇੱਥੇ ਇਹ ਸਾਰੇ ਸਾਥੀਆਂ ਦੇ ਇੱਥੇ ਜਿਹੜੇ ਕਿਸਾਨ ਵੀਰ ਨੇ ਇੱਥੇ ਇਕੱਠੇ ਹੋਏ, ਇਹਨਾਂ ਦੀ ਜਿਹੜੀ ਆ ਆਨਲਾਈਨ ਰਜਿਸਟ੍ਰੇਸ਼ਨ ਕਰਨਗੇ ਤਾਂ ਜੋ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਸਹੂਲਤ ਜਿਹੜੀ ਆ ਉਹ ਮਿਲੇ। ਸੋ ਬੜਾ ਉੱਦਮ ਆ, ਰਾਉਂਡ ਗਲਾਸ ਫਾਊਂਡੇਸ਼ਨ ਨੇ ਬੜਾ ਆਪਣਾ ਸਹਿਯੋਗ ਦਿੱਤਾ, ਜਿਹਦੇ ਨਾਲ ਕਿਸਾਨ ਵੀਰ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਸੀਗੇ ਉਹਨਾਂ ਨੂੰ ਜਿਹੜਾ ਵਾ ਬਹੁਤ ਹੱਦ ਤੱਕ ਜਿਹੜੀ ਆ ਉਹ ਰਾਹਤ ਮਿਲੂ ਮਿਲੀ ਆ। ਤੇ ਆਸ ਕਰਾਂਗੇ ਇਹਨਾਂ ਕਿਸਾਨ ਵੀਰਾਂ ਤੋਂ ਵੀ ਇਹ ਸਾਰੇ ਜਿਹੜੇ ਆ ਇਹ ਮੋਢੇ ਨਾਲ ਮੋਢਾ ਲਾ ਕੇ ਆਪਣੀ ਜੋ ਬਣਦੀ ਫਬਦੀ ਜਿਹੜੀ ਮਿਹਨਤ ਆ, ਉਹ ਨਾਲ ਇਹਨਾਂ ਦੇ ਕਰਕੇ ਅਸੀਂ ਇਸ ਖਿੱਤੇ ਨੂੰ ਫਿਰ ਤੋਂ ਉਹ ਜਿਹੜਾ ਆਬਾਦ ਖਿੱਤਾ ਬਣਾਉਣਾ ਵਾ। ਜਿੱਦਾਂ ਅਸੀਂ ਭਰਵੀਂ ਫਸਲ ਇੱਥੇ ਲੈਂਦੇ ਹਾਂ, ਆਉਂਦੀ ਫਸਲ ਇਸੇ ਤਰ੍ਹਾਂ ਹੀ ਭਰਵੀਂ ਫਸਲ ਲੈਣੀ ਆ। ਤੇ ਆਸ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਸਾਡੇ ਖਿੱਤੇ ਉੱਤੇ ਪਰਮਾਤਮਾ ਨਜ਼ਰ ਸੋਹਲੀ ਰੱਖੇ ਤੇ ਸਾਰਿਆਂ ਦੀ ਮਿਹਨਤ ਨੂੰ ਜਿਹੜਾ ਬੂਰ ਪਵੇ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਬੀਰ ਸਿੰਘ ਸੰਧੂ ਜੀ, ਡਾਕਟਰ ਯਾਦਵਿੰਦਰ ਸਿੰਘ ਯਾਦਰ, ਗਗਨਦੀਪ ਸਿੰਘ, ਮਨਜੀਤ ਸਿੰਘ ਜੀ Roundglass Foundation ਤੋਂ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੀ ਸਤਾਈ ਤਰੀਕ ਤੋਂ ਸਾਡੇ ਇਸ ਇਲਾਕੇ ਦੇ ਵਿੱਚ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ Roundglass Foundation, ਖੇਤੀਬਾੜੀ ਵਿਭਾਗ ਆਪਸੀ ਕੋਆਰਡੀਨੇਸ਼ਨ ਦੇ ਨਾਲ ਜੋ ਇੱਕ ਕਾਰਜ ਆਰੰਭਿਆ ਗਿਆ ਵਾ, ਇਹਦੇ ਵਿੱਚ ਬਹੁਤ ਸਾਰਾ ਕੰਮ ਜਿਹੜਾ ਅਸੀਂ ਪੂਰਾ ਕਰ ਤਕਰੀਬਨ ਜਿਹੜਾ ਵਾ ਉਹ ਸੱਤ ਸੌ ਏਕੜ ਦੇ ਵਿੱਚ ਕਰ ਲਿਆ। ਹੁਣ ਇਸ ਵੇਲੇ ਜਿਹੜਾ ਤੁਹਾਡਾ ਜਿਹੜਾ ਕੰਮ ਜਿਹੜਾ ਵਾ ਉਹ ਬਾਸਮਤੀ ਦੀ ਜਿਹੜੀ ਬਾਸਮਤੀ ਦੇ ਲਾਗੇ ਖੜਾ ਵਾ, ਉਹਦੇ ਵਿੱਚ ਵੀ ਕੁਝ ਫਾਰਮਰ ਹੁਣ ਵੀ ਕਹਿ ਰਹੇ ਆ ਕਿ ਵਿੱਚ ਦਾਣੇ ਨਹੀਂ ਪਏ ਤੇ ਇਹਨੂੰ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਸਾਂਭ ਲਈਏ। ਸੋ ਮੈਂ ਕੋਈ ਬਹੁਤਾ ਤੇ ਤੁਹਾਨੂੰ ਸਾਨੂੰ ਦੱਸ ਹੀ ਦਿੱਤਾ ਤੁਹਾਨੂੰ। ਮੇਰੀ ਬੇਨਤੀ ਇਹੀ ਹੈ ਕਿ ਇਸ ਵੇਲੇ ਜਿਹੜਾ ਅਗਲੀ ਵਾਰੀ ਕੀ ਕਰਨ ਦੀ ਕੀ ਲੋੜ ਆ, ਜਦੋਂ ਆਪਾਂ ਅਗਲੀ ਵਾਰੀ ਕਣਕ ਝੋਨੇ ਦੀ ਕਣਕ ਝੋਨੇ ਦੀ ਫਸਲ ਬੀਜਾਂਗੇ, ਜਿਹੜੀ ਇਸ ਵੇਲੇ ਤੁਸੀਂ ਵੈਰਾਈਟੀ ਬੀਜੀ ਹੈ ਜਿਸ ਖੇਤ ਵਿੱਚ, ਜਿਹ 'ਚ ਆਪਾਂ ਵਾਹ ਰਹੇ ਹਾਂ ਵਿੱਚ, ਕਿਉਂਕਿ ਬੀਜ ਉਹਦੇ ਵਿੱਚ ਪੈਣਾ ਵਾ, ਰਹਿਣਾ ਨਾ, ਚਾਹੇ ਚਾਰ ਕਿਲੋ, ਚਾਹੇ ਪੰਜ ਕਿਲੋ, ਚਾਹੇ ਵੀਹ ਕਿਲੋ ਆ, ਅਗਲੀ ਵਾਰੀ ਬੀਜ ਜਿਹੜਾ ਉਹ ਉੱਗੂਗਾ। ਉਹ ਜਿਹੜਾ ਬੀਜ ਜਿਹੜਾ ਵਾ ਉਹ ਤੁਹਾਡੀ ਜਦੋਂ ਤੁਸੀਂ ਹੋਰ ਵੈਰਾਈਟੀ ਲਾਓਗੇ ਤਾਂ ਉਹ 'ਚ ਮਿਕਸ ਹੋ ਜਾਊਗਾ, ਹੈ ਨਾ, ਦੋਵੇਂ ਦੋਵੇਂ ਮਿਕਸ ਹੋ ਜਾਣਗੇ। ਫਿਰ ਤੁਸੀਂ ਦੁਕਾਨਦਾਰ ਕੋਲ ਜਾਓਗੇ ਵੀ ਬੀਜ ਮਾੜਾ ਦਿੱਤਾ। ਪਰ ਮੇਰੀ ਬੇਨਤੀ ਇਹੀ ਹੈ ਕਿ ਉਦੋਂ ਨੂੰ ਆਪਾਂ ਇਹ ਬੀਜ ਜਿਹੜਾ ਵਾ, ਜਦੋਂ ਜਿਹੜਾ ਹੁਣ ਬੀਜਿਆ ਵਾ ਉਹੀ ਅਗਲੀ ਵਾਰੀ ਬੀਜਣਾ ਉਹਦੇ ਵਿੱਚ, ਚਾਹੇ ਅਠਾਈ ਬੀਜਿਆ ਵਾ, ਚਾਹੇ ਇੱਕ ਸੌ ਦਸ ਬੀਜਿਆ ਵਾ, ਚਾਹੇ ਉਹ ਬੱਤੀ ਬੀਜਿਆ ਵਾ। ਸੋ ਇਹ ਜਿਹੜਾ ਵਾ ਅੱਜ ਉਪਰਾਲਾ ਕੀਤਾ ਗਿਆ ਵਾ ਵੀ ਜਿਹੜਾ ਜਿਹੜੇ ਕਿਸਾਨ ਵੀਰ ਜਿਨ੍ਹਾਂ ਨੇ ਅਪਲਾਈ ਕਰਨਾ ਵਾ ਮੁਫਤ ਬੀਜ ਵਾਸਤੇ, ਦੂਜੇ ਵਾਸਤੇ, ਤੁਹਾਡਾ ਹਰ ਸੌ ਪਰਸੈਂਟ ਜਿਹੜਾ ਵਾ ਹੜ੍ਹ ਪ੍ਰਭਾਵਿਤ ਏਰੀਆ ਵਾ, ਤੇ ਇਹਦੇ ਵਿੱਚ ਜਿਹੜਾ ਵਾ ਤਕਰੀਬਨ ਜਿਹੜੇ ਸਾਰੇ ਫਾਰਮਰ ਜਿਹੜੇ ਕਵਰ ਹੁੰਦੇ ਆ। ਸੋ ਉਹਦੇ ਵਿੱਚ ਸਰਕਾਰ, ਪੰਜਾਬ ਸਰਕਾਰ ਵੱਲੋਂ ਜੋ ਐਲਾਨ ਕੀਤਾ ਗਿਆ ਕਿ ਫ੍ਰੀ ਦੇਣਾ ਬੀਜ ਦੇਣਾ ਵਾ, ਉਹਦੇ ਵਾਸਤੇ ਸਾਰੇ ਅਪਲਾਈ ਕਰੋ। ਬਾਕੀ ਵੀ ਜਿਹੜੇ ਰਹਿ ਗਏ ਆ ਉਹ ਤੁਹਾਡੇ ਕੋਲ ਇਹ ਹੁਣ ਰਹਿਣਗੇ, ਇੱਥੇ ਤੁਹਾਡੇ ਕੋਲ ਰਹਿਣਗੇ, ਸਾਰੇ ਪੰਜ ਪਿੰਡ ਜਿਹੜੇ ਕਵਰ ਕਰਕੇ ਫਿਰ ਜਾਣਗੇ। ਸੋ ਸਾਰਿਆਂ ਦਾ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ respected doctor Amrik Singh ji, joint agriculture ਅਫਸਰ, ਉਹਨਾਂ ਦੇ ਨਾਲ ਬਲਾਕ ਖੇਤੀਬਾੜੀ ਅਫਸਰ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਔਰ ਯੰਗ ਇਨੋਵੇਟਿਵ ਫਾਰਮਰ ਤੇ Roundglass Foundation ਵੱਲੋਂ ਜਿਸ ਤਰ੍ਹਾਂ ਤੁਹਾਡੇ ਪੰਜਾਂ ਪਿੰਡਾਂ ਦੇ ਵਿੱਚ ਕਣਕ ਬਿਜਾਈ ਤੋਂ ਲੈ ਕੇ ਕਣਕ ਕਟਾਈ ਤੱਕ ਜਿਹੜਾ ਤੁਹਾਡੀ ਸਹਾਇਤਾ ਕਰਨ ਦਾ ਜਿਹੜਾ ਪ੍ਰਣ ਲਿਆ ਵਾ, ਉਹਦੇ ਸੰਬੰਧਿਤ ਅੱਜ ਇਹਨਾਂ ਦੀ ਸਰ ਹੋਣਾਂ ਦੀ ਰਹਿਨੁਮਾਈ ਹੇਠ ਕਿਸਾਨਾਂ ਨੂੰ ਜੋ ਸਰਕਾਰ ਵੱਲੋਂ ਬੀਜ ਜਿਹੜਾ ਮੁਹੱਈਆ ਕਰਵਾਇਆ ਜਾਣਾ, ਉਹਦੇ ਪੋਰਟਲ ਦੇ ਉੱਪਰ ਜਿਹੜਾ ਉਹ ਰਜਿਸਟ੍ਰੇਸ਼ਨ ਵਾਸਤੇ ਅੱਜ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ।
ਅਸੀਂ ਤੁਹਾਡੇ ਪਿੰਡ ਦੇ ਵਿੱਚ ਅੱਜ ਸ਼ਾਮ ਤੱਕ ਇੱਥੇ ਹੀ ਹਾਂ, ਜਿਹਦੇ ਜਿਨ੍ਹਾਂ ਦੇ ਵੀ ਤੁਸੀਂ ਮਤਲਬ ਆਪਣਾ ਕਰਵਾਉਣਾ ਚਾਹੁੰਦੇ ਜੇ, ਜਿਨ੍ਹਾਂ ਦੇ ਰਹਿੰਦੇ ਹੋ, ਅਸੀਂ ਸ਼ਾਮ ਤੱਕ ਜਾਂ ਕੱਲ੍ਹ ਤੱਕ, ਦੋ ਤਿੰਨ ਦਿਨ ਤੱਕ ਜਾ ਰਿਹਾ ਕਵਰ ਕਰਾਂਗੇ। ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਤੁਹਾਨੂੰ ਪਤਾ ਹੀ ਹੈ ਕਿ ਲਗਭਗ ਤੇਰਾਂ ਸੌ ਏਕੜ ਜ਼ਮੀਨ ਦੇ ਵਿੱਚ ਯੰਗ ਇਨੋਵੇਟਿਵ ਫਾਰਮਰ ਦੇ ਨਾਲ ਜੁਆਇੰਟ ਚੱਲ ਕੇ ਇਹ ਜਿਹੜਾ ਮਤਲਬ ਕਣਕ ਬਿਜਾਈ ਦਾ ਜਿਹੜਾ ਕੰਮ ਚੱਲ ਰਿਹਾ। ਸੋ ਇੱਥੇ ਪਹੁੰਚਣ ਤੇ ਡਾਕਟਰ ਸਾਹਿਬ ਦਾ ਔਰ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।